ਮੇਰਾ ਨਾਂ ਹਰਮੀਤ ਸਿੰਘ ਲਾਡੀ ਨਾਮ ਆ। ਇਹਨਾਂ ਨੂੰ ਮੈਂ 10-15 ਸਾਲਾਂ ਤੋਂ ਕਰੀਬ ਜਾਣਦਾ। ਜਿਹੜਾ ਆਕਾਸ਼ ਮੁੰਡਾ ਜਿਹਨੇ ਇਹ ਮਾੜਾ ਕੰਮ ਕੀਤਾ, ਇਹਦੀ ਮੈਂ ਸਭ ਤੋਂ ਪਹਿਲਾਂ ਨਿਖੇਧੀ ਕਰੂੰਗਾ। ਬਹੁਤ ਮਾੜਾ ਕੰਮ ਕੀਤਾ ਇਹਨੇ, ਹਰ ਵਰਗਾਂ ਤੇ ਠੇਸ ਪਹੁੰਚਾਈ ਨੇ, ਦਿਲੋਂ ਠੇਸ ਪਹੁੰਚਾਈ ਆ। ਇਹ 3 ਸਾਲ ਪਹਿਲਾਂ ਪਲੱਸ 2 ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਉਹਦਾ। ਪਾਸਪੋਰਟ ਬਣਾ ਕੇ ਘਰਦਿਆਂ ਨੇ ਕੁਝ ਪੈਸੇ ਆਪ ਜੋੜੇ, ਕੁਝ ਘਰਦਿਆਂ ਨੇ ਇਹਦੀ ਮਦਦ ਕੀਤੀ ਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜਾਊਗੀ, ਬਾਹਰ ਭੇਜਤਾ ਦੁਬਈ 'ਚ। ਦੁਬਈ ਜਾਣ ਤੋਂ ਬਾਅਦ ਇਹਨੇ ਘਰਦਿਆਂ ਨਾਲ ਰਾਬਤਾ ਬੰਦ ਕਰਤਾ, ਗੱਲਬਾਤ ਕਰਨੀ ਬੰਦ ਕਰਤੀ, ਘਰਦਿਆਂ ਨਾਲ ਗੱਲ ਕਰਨੀ ਬੰਦ ਕਰਤੀ। ਉਸ ਤੋਂ ਬਾਅਦ ਇਹ 3 ਮਹੀਨੇ ਪਹਿਲਾਂ ਬਾਹਰੋਂ ਆਇਆ ਤੇ ਇਹ ਘਰਦਿਆਂ ਨੂੰ ਮਿਲਣ ਨਹੀਂ ਆਇਆ। ਇਹਦੀ ਨਾਨੀ ਆ ਬੁੱਗੀਪੁਰਾ ਪਿੰਡ 'ਚ, ਇਹਦੇ ਮਾਮਾ ਦੀ ਡੈਥ ਹੋ ਚੁੱਕੀ, ਨਾਨਾ ਦੀ ਡੈਥ ਹੋ ਚੁੱਕੀ ਆ, ਕੱਲੀ ਨਾਨੀ ਰਹਿੰਦੀ ਬਿਰਧ ਮਾਤਾ, ਉਹਨਾਂ ਕੋਲ ਰਿਹਾ ਇੱਕ ਦੋ ਦਿਨ। ਹੁਣ ਪਤਾ ਲੱਗਿਆ ਸੁਣ ਚ ਆਇਆ ਵੀ ਇਹ ਅੰਮ੍ਰਿਤਸਰ ਸ਼ਹਿਰ 'ਚ ਰਹਿਣ ਲੱਗ ਗਿਆ। ਇਹ ਜਦੋਂ ਇੱਥੋਂ ਗਿਆ ਸੀ ਕਲੀਨ ਸ਼ੇਪ ਸੀ, ਮੋਨਾ ਸੀ। ਅੱਜ ਫੋਟੋ ਦੇਖੀਏ ਤਾਂ ਦਾੜੀ ਰੱਖੀ ਆ, ਕੇਸ ਰੱਖ ਲਏ ਆ। ਪਹਿਲਾਂ ਇੱਥੋਂ ਮੋਨਾ ਹੀ ਗਿਆ ਸੀ।
ਲੱਗਦਾ ਹੈ ਤੁਹਾਨੂੰ, ਲੱਗਦਾ ਕਿ ਇਸ ਤਰ੍ਹਾਂ ਦਾ ਕਿਸੇ ਟੱਚ ਨਾਲ ਗਲਤ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਟੱਚ 'ਚ ਆਇਆ ਹੋਊਗਾ?
ਸਰ ਕੁਛ ਵੀ ਨਹੀਂ ਕਹਿ ਸਕਦੇ, ਜਿਵੇਂ ਇਹਦੀ ਵੀਡੀਓ ਵੇਖ ਕੇ ਯਕੀਨ ਜਾਇਆ ਵੀ ਇਹ ਬੰਦੇ ਨੇ ਕੰਮ ਕਰਤਾ।
ਥੱਲੇ ਕਰ ਰੌਲੀ।
ਜੇ ਵੀਡੀਓ ਨਾ ਆਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੇ ਮੰਨਣਾ ਨਹੀਂ ਸੀ ਇਹ ਬੰਦਾ ਇਹੋ ਜਿਹਾ ਹੋਊਗਾ। ਬੰਦਾ ਬਹੁਤ ਵਧੀਆ ਮੁੰਡਾ ਸੀ ਯਾਰ, ਕੰਮ ਕਰਨ ਵਾਲਾ ਮਿਹਨਤੀ ਮੁੰਡਾ ਸੀ। ਸਕੂਲੋਂ ਆ ਕੇ ਪਾਰਟ ਟਾਈਮ ਕੰਮ ਕਰਨਾ, ਪੇਪਰਾਂ ਬਾਅਦ ਤੱਕ ਮਜ਼ਦੂਰੀ ਕਰਨੀ, ਵੀ ਮਿਹਨਤੀ ਮੁੰਡਾ ਸੀ। ਕੋਈ ਇੱਦਾਂ ਦਾ ਗੱਲਬਾਤ ਹੈ ਨਹੀਂ ਸੀ ਮੁੰਡਾ ਵੀ ਗਲਤ ਕੰਮ ਕਰੂਗਾ।
ਜਦੋਂ ਇੱਥੇ ਪਿੰਡ ਵਿੱਚ ਰਹਿੰਦਾ ਸੀ, ਲੱਗਦਾ ਸੀ ਕਿਸੇ ਮੀਡੀਆ ਨਾਲ ਜਾਂ ਕਿਸੇ ਗੁੰਡਿਆਂ ਨਾਲ?
ਅੱਜ ਤੱਕ ਇਹਦਾ ਕੋਈ ਕੰਪਲੇਂਟ ਨਹੀਂ, ਕੋਈ ਲਾਂਭਾ ਨਹੀਂ, ਬੜੀ ਰਿਸਪੈਕਟ ਨਾਲ ਲਾਉਂਦਾ ਸੀ। ਮੰਨ ਲਓ ਕਿਤੇ ਇਹਨੂੰ ਮੈਂ ਅੱਜ ਤੋਂ 5 ਸਾਲ ਪਹਿਲਾਂ ਮੈਂ ਕੰਮ ਕਰਦਾ, ਛੋਟੇ ਕੰਮ ਕਰਕੇ ਆ ਜਾਂ ਕੋਈ ਆ ਕਿਸੇ ਦਾ ਕੰਮ ਕਹਿਣਾ ਨਹੀਂ ਮੋੜਦਾ ਜੀ। ਵਧੀਆ ਮੁੰਡਾ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਆ?
ਪਰਿਵਾਰ ਬਹੁਤ ਗਰੀਬ ਆ ਜੀ, ਬਹੁਤ ਜ਼ਿਆਦਾ ਬਹੁਤ ਗਰੀਬ ਆ, ਕਿਰਾਏ 'ਤੇ ਰਹਿ ਰਹੇ ਆ, ਸਾਰੇ ਮਜ਼ਦੂਰੀ ਕਰਦੇ ਆ। ਇਹ ਤਿੰਨ ਭਰਾ ਨੇ ਆਕਾਸ਼ ਹਰੀ, ਇੱਕ ਮੁੰਡਾ ਪੜ੍ਹ ਰਿਹਾ, ਇੱਕ ਟਰੱਕ ਡਰਾਈਵਰ ਨਾਲ ਲੱਗਿਆ, ਸ਼ੈਡ ਕੰਡਕਟਰੀ ਕਰਦਾ, ਤੇ ਸਿਸਟਰ ਦੀ ਮਸਕਟ 'ਚ ਆ, ਉਹਦਾ ਡਿਵੋਰਸ ਹੋ ਗਿਆ ਸੀ, ਮੈਰਿਜ ਸੀ, ਪਰ ਡਿਵੋਰਸ ਹੋਣ ਤੋਂ ਬਾਅਦ ਉਹ ਮਸਕਟ ਚਲੀ ਗਈ ਸੀ। ਤੇ ਪਰਿਵਾਰ ਮਜ਼ਦੂਰੀ ਕਰਦਾ। ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ, ਇਹ ਕਿਸੇ ਜ਼ਿਮੀਂਦਾਰ ਨਾਲ ਸੀਰੀ ਦਾ ਕੰਮ ਲੱਗਿਆ ਸੀ।
ਤੇ ਲੱਗਦਾ ਨਹੀਂ ਕਿ ਕਿਸੇ ਜਥੇਬੰਦੀ ਨਾਲ ਹੱਥ ਹੋ ਸਕਦਾ ਇਹਨਾਂ ਦਾ ਇਹ, ਜਿਹੜੇ ਘਟਨਾ ਨੂੰ ਅੰਜਾਮ?
ਨਹੀਂ ਨਹੀਂ ਨਹੀਂ, ਲੱਗਦਾ ਨਹੀਂ ਸੀ। ਹੁਣ ਕੁਛ ਕਹਿਣ, ਜੋ ਬਾਹਰ ਗਿਆ ਉੱਥੇ ਜਾ ਕੁਛ ਕਰ ਲਿਆ ਤਾਂ ਕੁਛ ਕਹਿਣਾ, ਇੱਥੇ ਦੀ ਕੁਛ ਨਹੀਂ ਪਹਿਲਾਂ।
ਲੱਗਦਾ ਕਿ ਜਿਵੇਂ ਪਰਿਵਾਰ ਦੇ ਹਾਲਤ ਤੁਸੀਂ ਕਹਿੰਦੇ ਮਾੜੇ ਆ, ਤਾਂ ਉੱਥੇ ਜਾ ਕੇ ਜਿਹੜਾ ਇੱਥੋਂ ਕਲੀਨ ਸ਼ੇਪ ਸੀਗਾ, ਉੱਥੇ ਜਾ ਕੇ ਸਿੱਖੀ ਸਰੂਪ ਉਹਨਾਂ ਨੇ ਧਾਰਿਆ, ਤੇ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਘਟਨਾ ਨੂੰ ਦੇਣ?
ਜੋ ਕੋਈ ਸੱਚ ਆਈ ਕਹਿ ਹੋ ਸਕਦਾ, ਜਿੱਡੀ ਏਡਾ ਬੜਾ ਕਾਂਡ ਕਰਤਾ ਇਹਨੇ, ਲਾਲਚ ਹੈ ਕੀਤਾ ਹੋਊਗਾ।
ਕੋਈ ਮੁਲਾਕਾਤ ਉਹ ਕਰਨ ਗਏ ਤੁਸੀਂ ਉਹਨਾਂ ਨਾਲ?
ਨਾ ਨਾ ਸਰ, ਆਪਣਾ ਲੈਣ ਦੇਣ ਨਹੀਂ ਮੁੰਡੇ ਦਾ ਕੀ ਲੈਣਾ ਆਪਾਂ ਮੁੰਡੇ ਦਾ, ਮਤਲਬ ਜਿਹੜੇ ਮਾੜਾ ਕੰਮ ਕੀਤਾ ਉਹ ਇਹੋ ਜਿਹੇ ਇਨਸਾਨ ਦੀ ਮੁਲਾਕਾਤ ਮੱਥੇ ਲੱਗਣੇ ਮਾੜਾ ਇਹਦਾ।